ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸੱਚੇ ਪਾਤਸ਼ਾਹ ਖੁਸ਼ੀਆਂ ਦੇਵੇ, ਤੰਦਰੁਸਤੀਆਂ ਦੇਵੇ ਸਭ ਨੂੰ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਮਾਂ ਪੁੱਤ ਸੀ। ਉਹ ਮੁੰਡਾ, ਉਹ ਹੈਗੇ ਸੀ ਗਰੀਬ, ਮੁੰਡੇ ਨੂੰ ਕੋਈ ਰਿਸ਼ਤਾ ਨਹੀਂ ਸੀ ਹੋ ਰਿਹਾ। ਤਾਂ ਉਹਦੀ ਮਾਂ, ਉਹਦੇ ਦਿਓਰ ਹੈਗੇ ਸੀ, ਉਹਨਾਂ ਨੂੰ ਕਹਿਣ ਲੱਗੀ, ਉਹਦੇ ਪਤਿਓਰੇ ਦੇ ਪੁੱਤ ਸੀ ਉਹ ਦਿਓਰ, ਚਾਰ ਭਾਈ ਸੀ ਉਹ। ਉਹ ਤਿੰਨ ਵਿਆਹੇ ਹੋਏ ਸੀ, ਇੱਕ ਉਹਨਾਂ 'ਚ ਹਲੇ ਰਹਿੰਦਾ ਸੀ ਵਿਆਹੁਣ ਤੋਂ। ਰਹਿੰਦਾ ਨਹੀਂ ਸੀ, ਮਤਲਬ ਉਹ ਛੜਾ ਹੀ ਸੀ, ਉਹਦਾ ਵਿਆਹ ਨਹੀਂ ਸੀ ਹੋ ਰਿਹਾ। ਤਾਂ ਉਹ ਕਹਿਣ ਲੱਗੀ, ਉਹ ਮੁੰਡੇ ਦੀ ਮਾਂ ਉਹਨਾਂ ਨੂੰ, ਆਪਦੇ ਦਿਓਰਾਂ ਨੂੰ ਕਹਿੰਦੀ ਵੀ ਮੁੰਡਿਓ, ਤੁਸੀਂ ਵਿਆਹੇ ਹੋਏ ਹੋ, ਵੀ ਆਪਦੇ ਸਹੁਰਿਆਂ ਕੰਨੀ ਮਾਰੋ ਨਿਗਾਹ, ਕੋਈ ਮੇਰੇ ਪੁੱਤ ਨੂੰ ਵੀ ਸਾਕ ਕਰਾ ਦਿਓ। ਉਹਨੇ ਭਾਈ ਮਖੌਲ ਕਰਤਾ, ਕਹਿੰਦਾ, ਵਾਹ ਨੀ ਭਾਬੀ, ਤੂੰ ਤਾਂ ਊਈਂ ਸਾਕ ਭਾਲਦੀ ਐ। ਕਹਿੰਦੀ, ਹੋਰ ਕਿਵੇਂ? ਕਹਿੰਦਾ, ਅੱਕ ਦੀ ਜੜ 'ਚ ਪਾਣੀ ਪਾਉਣਾ ਪੈਂਦਾ, ਕਹਿੰਦਾ। ਉਹ ਕਹਿੰਦੀ, ਅੱਛਾ। ਕਹਿੰਦੀ, ਮੈਨੂੰ ਤਾਂ ਪਤਾ ਨਹੀਂ। ਕਹਿੰਦਾ, ਲੈ ਹੋਰ, ਕਹਿੰਦਾ, ਅੱਕ ਦੀ ਮੰਨਤ ਤਾਂ ਕਰਨੀ ਪੈਂਦੀ ਐ, ਆਪਣੇ ਤਾਂ ਤਾਂ ਰਿਸ਼ਤੇ ਹੁੰਦੇ ਨੇ। ਭਾਈ ਉਹਨੇ ਤਾਂ ਮਖੌਲ ਕਰਿਆ। ਤਾਂ ਉਹਨੇ ਸੋਚਿਆ ਵੀ ਸੱਚੀ ਗੱਲ ਹੋਣੀ ਐ। ਭਾਈ ਉਹ ਸਵੇਰੇ ਤੁਸੀਂ ਦੇਖ ਲਓ ਵੀ 4, 4:30 ਵਜੇ ਉੱਠਿਆ ਕਰੇ। ਬਹੁਤ ਹੀ ਸ਼ਰਧਾ ਦੇ ਨਾਲ ਉਹ ਘਰੋਂ ਡੋਲੂ ਪਾਣੀ ਦਾ, ਪਹਿਲਾਂ ਤਾਂ ਪਾਣੀ ਲਿਜਾਂਦੀ ਹੁੰਦੀ, ਫੇਰ ਉਹ ਦੁੱਧ ਪਾਉਣ ਲੱਗ ਗਈ ਵਿੱਚ, ਲੱਸੀ ਲਿਜਾਣ ਲੱਗ ਗਈ। ਤਾਂ ਇੱਕ ਲੰਬਾ ਚੌੜਾ ਵਧੀਆ ਫੈਲਰਿਆ ਹੋਇਆ ਅੱਕ ਦੇਖਿਆ, ਉਹਦੀ ਜੜ 'ਚ ਪਾਣੀ ਪਾ ਆਇਆ ਕਰੇ। ਤੇ ਉੱਥੇ ਉਹਨੇ ਟੋਆ ਪੱਟ ਲਿਆ ਵੀ ਪਾਣੀ ਖੜ੍ਹ ਜਿਆ ਕਰੂਗਾ ਇਹਦੇ 'ਚ। ਤੇ ਪੂਰੀ ਸ਼ਰਧਾ ਨਾਲ ਕਹਿ ਕੇ ਆਇਆ ਕਰੇ, ਅੰਤਰ ਧਿਆਨ ਹੋ ਕੇ, ਵੀ ਮੇਰੇ ਪੁੱਤ ਨੂੰ ਸਾਕ ਹੋ ਜਾਵੇ। ਹੁਣ ਭਾਈ ਉਹਨੇ ਤਾਂ ਰੋਜ਼ ਦੀ ਰੂਟੀਨ ਹੈ ਉਹਦੀ, ਜਾਂਦੀ ਹੈ 4, 4:30 ਵਜੇ, ਲੱਸੀ ਪਾ ਕੇ ਆਉਂਦੀ ਹੈ ਜਾ ਕੇ। ਤਾਂ ਇੱਕ ਦਿਨ ਕੀ ਹੋਇਆ, ਜਦੋਂ ਉਹਨੂੰ ਹੋ ਗਏ ਕੋਈ 10 ਕੁ ਦਿਨ ਹੋ ਗਏ ਉਹਨੂੰ ਜਾਂਦੀ ਨੂੰ, ਤਾਂ ਉਹ ਉੱਥੋਂ ਦੀ ਕਿਤੇ ਕੋਈ ਆਹ ਚੋਰ ਲੰਘੇ ਹੋਣਗੇ।
ਉਹ ਚੋਰਾਂ ਨੇ ਸੋਨਾ ਲੁੱਟ ਕੇ ਲਿਆਂਦਾ ਕਿੱਧਰੋਂ 2-2.5 ਕਿੱਲੋ। ਉਹ ਕਹਿਣ ਲੱਗੇ ਵੀ ਹਲੇ ਤਾਂ ਅੱਧੀ ਹੋਈ ਰਾਤ ਹੈ, ਆਪਾਂ ਇੱਕ ਚੋਰੀ ਹੋਰ ਕਰ ਲਓ, ਵੀ ਇਹਨੂੰ ਸਿਉਨੇ ਨੂੰ ਆਪਾਂ ਉਰੇ ਧਰ ਜੋ ਕਿਤੇ, ਆ ਕੇ ਚੱਕ ਲਾਂਗੇ। ਉਹ ਭਾਈ ਕੁਦਰਤੀ ਉਸੇ ਅੱਕ ਦੇ ਥੱਲੇ, ਕਿਉਂ ਉੱਥੇ ਟੋਆ ਤਾਂ ਬੁੜੀ ਦਾ ਪੱਟਿਆ ਹੀ ਹੋਇਆ ਸੀ, ਉਹਦੇ ਵਿੱਚ ਧਰ ਕੇ ਉਹ ਝੋਲੇ ਦੇ ਵਿੱਚ ਸੀ 2.5 ਕਿੱਲੋ ਸਿਉਨਾ, ਉੱਤੇ ਜਿਹੜੀ ਉਹ ਬੁੜੀ ਨੇ ਮਿੱਟੀ ਪੱਟੀ ਤੀ, ਉਹ ਕੋਲੇ ਹੀ ਢੇਰ ਲੱਗਿਆ ਹੋਇਆ, ਉਹੀ ਮਿੱਟੀ ਉੱਤੇ ਪਾ ਗਏ ਕੱਖ ਕੰਡਾ ਜਿਹਾ, ਵੀ ਆ ਕੇ ਕੱਢ ਲਾਂਗੇ। ਤਾਂ ਭਾਈ ਜਦੋਂ ਤੜਕੇ ਨੂੰ ਉਹ ਤਾਂ ਆਏ ਨਾ ਹਲੇ ਚੋਰ, ਤਾਂ ਬੁੜੀ ਨੇ ਦੇਖਿਆ ਜਾ ਕੇ ਵੀ ਮੈਂ ਤਾਂ ਟੋਆ ਪੱਟ ਕੇ ਗਈ ਤੀ, ਵੀ ਲੈ ਆਹ ਕੋਈ ਬੰਦ ਕਰ ਗਿਆ ਇਹਨੂੰ, ਉੱਤੇ ਕੱਖ ਕੰਡਾ ਪਾ ਗਿਆ। ਭਾਈ ਜਦੋਂ ਬੁੜੀ ਨੇ ਮਾਰਿਆ ਹੱਥ ਵੀ ਟੋਆ ਪੱਟ ਲਾਂ, ਉਹੀ ਮਿੱਟੀ ਜਦੋਂ ਕੱਢਣ ਲੱਗੀ ਤਾਂ ਦੇਖਦੀ ਹੈ ਵੀ ਝੋਲਾ ਹੱਥ ਲੱਗਿਆ। ਝੋਲਾ ਚੱਕਿਆ ਤਾਂ ਦੇਖਿਆ ਵਿੱਚ ਉਹਦੇ 'ਚ ਤਾਂ ਟੂਮਾ। ਬੁੜੀ ਤਾਂ ਬੜੀ ਖੁਸ਼ ਹੋਈ, ਕਹਿੰਦੀ ਹਲੇ ਤਾਂ, ਫੇਰ ਉਵੇਂ ਅੱਖਾਂ ਮੀਚ ਕੇ ਸ਼ਰਧਾ ਨਾਲ ਕਹਿਣ ਲੱਗੀ, ਹੇ ਅੱਕ ਦੇਵਤਾ, ਹਲੇ ਤਾਂ ਮੈਨੂੰ 10 ਦਿਨ ਹੀ ਹੋਏ ਤੇ ਤੈਂ ਤਾਂ ਮੈਨੂੰ ਮਾਲਾ ਮਾਲ ਕਰਤਾ, ਬਸ ਮੇਰੇ ਪੁੱਤ ਨੂੰ ਵੀ ਇਹੀ ਸਾਕ ਕਰਾ ਦੇ। ਭਾਈ ਲੈ ਗਈ ਘਰੇ ਝੋਲਾ, ਲਿਜਾ ਕੇ ਆਪਦੇ ਪੁੱਤ ਨੂੰ ਫੜਾਇਆ। ਖੁਸ਼ੀ ਤਾਂ ਹੋਣੀ ਹੀ ਤੀ ਪੁੱਤ ਨੂੰ ਵੀ। ਭਾਈ ਉਹਨੇ ਸਿਉਨਾ ਵੇਚਿਆ, 2.5 ਕਿੱਲੋ ਥੋੜ੍ਹਾ ਤੀ ਕਿਤੇ, ਵੇਚ ਕੇ ਲਿਆਇਆ, ਉਹ ਤਾਂ ਨਿਰਾ ਢੇਰ ਰੁਪਈਆਂ ਦਾ ਲੱਗ ਗਿਆ। ਉਹਨੂੰ ਕਹਿਣ ਲੱਗਿਆ ਤਾਂ ਭਾਈ ਜਦੋਂ ਮਾਂ ਨੂੰ ਕਹਿਣ ਲੱਗਿਆ, ਮਾਂ, ਆਹ ਚੱਕ ਦੇ ਹੁਣ ਜਿਹੜਾ ਛਤਨਾ ਜਿਹਾ ਪਾਇਆ ਹੋਇਆ, ਕਹਿੰਦਾ ਇਹ ਛੱਪਰ ਜਿਹਾ, ਵਧੀਆ ਘਰ ਪਾਉਂਦੇ ਹਾਂ ਹੁਣ ਆਪਾਂ। ਦੋ ਜਾਣੇ ਸੀ ਭਾਈ, ਚਲੋ ਵਧੀਆ ਪਾ ਲਿਆ ਮਕਾਨ। ਜਦੋਂ ਨਵਾਂ ਮਕਾਨ ਵਧੀਆ ਬਣ ਗਿਆ ਤਾਂ ਉਹ ਮੁੰਡੇ ਦਾ ਮਾਮਾ ਆਇਆ। ਉਹ ਆ ਕੇ ਉਹਨੇ ਦੇਖਿਆ ਵੀ ਤਾਂ ਘਰ ਹੀ ਬਹੁਤ ਸੋਹਣਾ ਬਣਾ ਲਿਆ ਤੁਸੀਂ ਤਾਂ। ਭਾਈ ਉਹਨੇ ਹੀ ਸਾਕ ਕਰਾਤਾ, ਮੁੰਡਾ ਵਿਆਹਿਆ ਗਿਆ। ਹੁਣ ਉਹ ਗਵਾਂਢੀ ਲੱਗ ਗਏ ਸੜਨ। ਉਹ ਕਹਿਣ ਲੱਗਿਆ ਫੇਰ ਉਹੀ ਭਰਜਾਈ ਨੂੰ ਆਪਦੀ ਨੂੰ, ਉਹ ਦਿਓਰ ਜਿਹਨੇ ਟਿੱਚਰ ਕਰੀ ਸੀ ਵੀ ਅੱਕ 'ਚ ਪਾਣੀ ਪੈਂਦਾ, ਉਹਨੂੰ ਕਹਿਣ ਲੱਗਿਆ ਵੀ ਤੂੰ ਕਿਹੜੀ ਮੱਲ ਮਾਰ ਲਿਆਈ ਤੂੰ, ਨਾਲੇ ਮੁੰਡੇ ਨੂੰ ਰਿਸ਼ਤਾ ਹੋ ਗਿਆ, ਨਾਲੇ ਸਾਕ ਆਹ ਘਰ ਪਾ ਲਿਆ। ਉਹ ਕਹਿੰਦੀ, ਵੇ ਜੇ ਤੂੰ ਮੈਨੂੰ ਨਾ ਦੱਸਦਾ, ਮੈਨੂੰ ਤਾਂ ਪਤਾ ਹੀ ਨਹੀਂ ਤੀ ਲੱਗਣਾ ਵੀ ਆਪਣੇ ਤਾਂ ਅੱਕ ਦੀ ਪੂਜਾ ਹੁੰਦੀ ਹੈ। ਭੋਲੀ ਭੰਡਾਰੀ ਵਿਚਾਰੀ।
ਕਹਿੰਦੀ ਵੀ ਤੈਂ ਮੈਨੂੰ ਦੱਸ ਕੇ ਬਹੁਤ ਵਧੀਆ ਕਰਿਆ। ਕਹਿੰਦੀ ਰਿਸ਼ਤਾ ਵੀ ਕਰਾ ਤਾਂ ਅੱਕ ਨੇ ਦਿੱਤਾ ਸਾਰਾ ਕੁਛ। ਕਹਿੰਦੀ ਮਾੜਾ ਜਿਹਾ ਬਲ ਵਿੰਗ ਪਾਤਾ ਵੀ ਰਿਸ਼ਤਾ ਫਿਰ ਇਹਦੇ ਮਾਮੇ ਨੇ ਕਰਾਤਾ, ਘਰ ਮੇਰਾ ਉਹਨੇ ਪਵਾਤਾ ਅੱਕ ਦੇਵਤਾ ਨੇ। ਭਾਈ ਉਹ ਤਾਂ ਬੜੇ ਹੈਰਾਨ ਹੋਇਆ, ਉਹ ਤਾਂ ਕਹਿੰਦਾ ਇਹੋ ਜਿਹਾ ਕੀ ਦੇਤਾ ਉਹਨੇ, ਇੰਨੀ ਧਨ ਉਹਨੇ ਦੇ ਕਿੱਥੋਂ ਦਿੱਤਾ, ਮੈਂ ਤਾਂ ਇਹਨੂੰ ਟਿੱਚਰ ਕਰੀ ਤੀ। ਭਾਈ ਵਿਆਹ ਵੂਹ ਦੇਖਿਆ ਉਹਦਾ ਕਰਿਆ, ਮੁੰਡੇ ਦਾ ਹੋ ਗਿਆ। ਉਦੋਂ ਮਗਰੋਂ ਜਾ ਕੇ ਆਪਦੇ ਘਰੇ ਦੂਜੇ ਭਾਈ ਇਕੱਠੇ ਕਰ ਲਏ ਤਿੰਨੇ। ਚਾਰ ਭਾਈ ਸੀ ਨਾ, ਇੱਕ ਤਾਂ ਛੜਾ ਸੀ, ਤਿੰਨ ਵਿਆਹੇ ਹੋਏ ਸੀ। ਉਹਨਾਂ ਨੂੰ ਕਹਿਣ ਲੱਗਿਆ, ਓਏ ਨਿਕੰਮਿਓ, ਆਹ ਦੇਖ ਲਓ, ਪਾਣੀ ਪਾਉਂਦੀ ਤੀ ਅੱਕ 'ਚ, ਮੈਂ ਇਹਨੂੰ ਮਖੌਲ ਕਰਿਆ ਸੀ, ਪਤਾ ਨਹੀਂ ਅੱਕ ਨੇ ਇਹਨੂੰ ਕੀ ਦੇਤਾ, ਐਡਾ ਸੋਹਣਾ ਘਰ ਪਾ ਗਈ, ਨਾਲੇ ਮੁੰਡਾ ਵਿਆਹ ਗਈ। ਇਹਦੇ ਤਾਂ ਰਿਸ਼ਤਾ ਨਹੀਂ ਤੀ ਹੁੰਦਾ, ਆਪਣੇ ਹਾੜੇ ਕੱਢਦੀ ਤੀ ਵੀ ਰਿਸ਼ਤਾ ਕਰਾਓ ਮੁੰਡੇ ਨੂੰ। ਕਹਿੰਦਾ ਬੇਅਕਲੋ, ਤੁਸੀਂ ਵੀ ਕਹਿੰਦਾ ਅੱਕ 'ਚ ਪਾਣੀ ਪਾ ਆਇਆ ਕਰੋ, ਖਬਰ ਹੈ ਕੋਈ ਮੰਨਤ ਹੀ ਹੋ ਜੇ ਆਪਣੀ ਵੀ। ਕਹਿਣ ਲੱਗਿਆ, ਚੱਲ ਅੱਜ ਤਾਂ ਤੜਕੇ ਮੈਂ ਪਾ ਕੇ ਆਊਂ, ਵੀ ਰੋਜ਼ ਫਿਰ ਆਪਾਂ ਵਾਰੀ ਵੱਟੇ ਇੱਕ ਇੱਕ ਜਾਣੇ ਨੇ ਜਾਇਆ ਕਰਨਾ ਰੋਜ਼। ਉਹ ਕਹਿੰਦੇ ਵੀ ਠੀਕ ਹੈ। ਹੁਣ ਭਾਈ ਤੜਕੇ ਉੱਠਿਆ, ਪਾਣੀ ਘਰੋਂ ਤਾਂ ਕੁਛ ਲਗਿਆ ਨਾ, ਡੋਲੂ ਖਾਲੀ ਲੈ ਗਿਆ। ਉੱਥੇ ਇੱਕ ਛੱਪੜੀ ਤੀ, ਛੱਪੜੀ ਚੋਂ ਭਰਿਆ ਡੋਲੂ ਅੱਕ ਦੇ ਉੱਤੇ ਡੋਲ੍ਹ ਆਇਆ। ਮੰਗ ਮੰਗਦਾ ਹੈ, ਅੱਕ ਦੇਵਤਾ, ਉਹਨੂੰ ਤਾਂ ਤੈਂ 10 ਦਿਨ ਲਾਤੇ ਮਾਇਆ ਦੇਣ ਨੂੰ, ਸਾਨੂੰ ਮੈਨੂੰ ਤਾਂ 5 ਕੁ ਦਿਨਾਂ 'ਚ ਹੀ ਦੇ ਦੀਂ, ਅਸੀਂ ਵਿਹਲੇ ਨਹੀਂ ਹੈਗੇ ਵੀ ਤੇਰੇ ਕੋਲ ਰੋਜ਼ ਗੇੜੇ ਮਾਰੀਏ। ਕਹਿ ਕੇ ਭਾਈ ਮੁੜ ਗਿਆ। ਅਗਲੇ ਦਿਨ ਦੂਜੇ ਨੂੰ ਕਹਿੰਦਾ, 4 ਵਜੇ ਉਠਾਤਾ, ਕਹਿੰਦਾ ਜਾ ਪਾਣੀ ਪਾਉਣ ਜਾਣਾ, ਓਏ ਉੱਠ। ਕਹਿੰਦਾ, ਉਹ ਕਹਿੰਦਾ ਵਗ ਜਾਂਗੇ, ਅੱਕ ਕਿਹੜਾ ਤਿਹਾਇਆ ਮਰਦਾ ਹੈ। ਉਹ ਭਾਈ ਚਲੋ, ਕਹਿੰਦਾ ਜਦ ਮੈਂ ਖੇਤ ਨੂੰ ਜਾਊਂ ਉਦੋਂ ਪਾਣੀ ਪਾ ਦੂੰ। 8 ਵਜੇ ਖੇਤ ਨੂੰ ਗਿਆ, ਜਾਂਦਾ ਹੋਇਆ ਉਵੇਂ ਹੀ ਖਾਲੀ ਡੋਲੂ ਲਿਜਾ ਕੇ ਉੱਥੋਂ ਛੱਪੜੀ ਚੋਂ ਭਰਿਆ ਪਾਣੀ, ਅੱਕ 'ਚ ਪਾਤਾ। ਉਹ ਮੰਗ ਮੰਗਦਾ ਹੈ, ਕਹਿੰਦਾ ਅੱਕ ਦੇਵਤਾ, ਜਿਹੜੀ ਮੈਂ ਮਿੱਟੀ ਪਾਈ ਹੋਈ ਹੈ ਨਾ ਸ਼ਰਾਬ ਦੀ, ਕਹਿੰਦਾ ਬਸ 15 ਕੁ ਬੋਤਲਾਂ ਬਣ ਜਾਣ ਉਹ 'ਚੋਂ, ਘੱਟ ਨਾ ਰੱਖੀਂ। ਚਲੋ ਜੀ, ਵਗ ਗਿਆ। ਅਗਲੇ ਦਿਨ, ਤੀਜੇ ਦਿਨ ਤੀਜੇ ਨੂੰ ਕਹਿਣ ਲੱਗਿਆ ਵੀ ਅੱਜ ਭਾਈ ਤੇਰੀ ਵਾਰੀ ਹੈ, ਤੂੰ ਪਾਣੀ ਪਾਈਂ। ਉਹ ਪਾਣੀ ਪਾਉਣ ਗਿਆ ਉੱਥੋਂ ਹੀ ਜਾ ਕੇ ਛੱਪੜੀ ਚੋਂ, ਕਿਉਂ ਉਹਨਾਂ ਨੇ ਤਾਂ ਰੂਟੀਨ ਹੀ ਬਣਾ ਲਈ ਵੀ ਡੋਲੂ ਲੈ ਜਾਇਆ ਕਰੋ, ਛੱਪੜੀ ਚੋਂ ਭਰ ਕੇ ਪਾ ਦਿਆ ਕਰੋ। ਬੁੜੀ ਲਿਜਾਂਦੀ ਤੀ ਘਰੋਂ ਲੱਸੀ, ਚੰਗੀ ਸ਼ਰਧਾ ਦੇ ਨਾਲ ਜਾਂਦੀ ਤੀ। ਉਹ ਕਹਿਣ ਲੱਗੀ ਵੀ ਜਦੋਂ ਉਹ ਗਿਆ ਤੀਜਾ ਮੁੰਡਾ ਭਾਈ ਉਹਨਾਂ ਦਾ ਪਾਉਣ, ਛੱਪੜੀ ਚੋਂ ਭਰਿਆ ਡੋਲੂ ਪਾ ਕੇ ਉੱਥੇ ਕਹਿਣ ਲੱਗ ਗਿਆ, ਕਹਿੰਦਾ ਅੱਕ ਦੇਵਤਾ, ਬੜੇ ਭੈੜੇ ਭੈੜੇ ਸੁਪਨੇ ਆਉਂਦੇ ਨੇ, ਕਹਿੰਦਾ ਕੋਈ ਦੇਵਤੇ ਨੂੰ ਪਹਿਰੇ ਤੇ ਬਿਠਾ ਦੇ, ਬਹੁਤ ਭੈੜੇ ਸੁਪਨੇ ਆਉਂਦੇ ਨੇ। ਭਾਈ ਉਹ ਕਹਿ ਕੇ ਮੁੜ ਆਇਆ। ਅਗਲੇ ਦਿਨ ਉਹਨੂੰ ਕਹਿਣ ਲੱਗਿਆ ਵੀ ਹੁਣ ਤੂੰ ਜਾ, ਚੌਥਾ ਜਿਹੜਾ ਛੜਾ ਤੀ।
ਉਹਨੂੰ ਕਹਿੰਦਾ ਵੀ ਸਿਉਨਾ ਸੂਨਾ ਮੰਗ ਲਈਂ, ਚੰਗਾ ਸਮਾਨ ਮੰਗੀਂ ਜਾ ਕੇ। ਇਹਨੂੰ ਕਿਉਂ ਛੜੇ ਨੂੰ ਤਾਂ ਊਈਂ ਸਮਝਦੇ ਤੇ। ਉਹ ਭਾਈ ਗਿਆ, ਉੱਥੋਂ ਭਰਿਆ ਛੱਪੜੀ ਚੋਂ ਡੋਲੂ ਪਾਣੀ ਦਾ, ਪਾ ਕੇ ਅੱਕ 'ਚ, ਮੰਗ ਮੰਗਦਾ ਹੱਥ ਜੋੜ ਕੇ ਅੱਕ ਮੂਹਰੇ, ਕਹਿੰਦਾ, ਹੇ ਅੱਕ ਦੇਵਤਾ, ਸਿਉਨਾ ਸੂਨਾ ਤਾਂ ਸਾਡੇ ਘਰੇ ਬਹੁਤ ਹੈ, ਮੇਰੀਆਂ ਤਿੰਨੇ ਭਰਜਾਈਆਂ ਕੋਲ ਟੂਮਾਂ ਬਥੇਰੀਆਂ ਨੇ, ਕੀ ਕਰਨਾ ਸਿਉਨਾ? ਤੂੰ ਐਂ ਕਰ, ਮੇਰੇ ਤਿੰਨੇ ਭਾਈਆਂ ਨੂੰ ਮਾਰ ਦੇ, ਨਾਲੇ ਤਾਂ ਜ਼ਮੀਨ ਮੇਰੇ ਕੋਲੇ ਆਜੂ, ਸਿਉਨਾ ਬਥੇਰਾ ਮੇਰੀਆਂ ਭਰਜਾਈਆਂ ਕੋਲੇ, ਨਾਲੇ ਤਿੰਨੇ ਭਰਜਾਈਆਂ ਨੂੰ ਮੈਂ ਰੱਖ ਲੂੰ, ਨਾਲੇ ਜ਼ਮੀਨ ਰਹਿ ਜੂ, ਨਾਲੇ ਸਾਰਾ ਸਿਉਨਾ ਮੇਰੇ ਕੋਲ ਆਜੂ। ਭਾਈ, ਹੁਣ ਰੱਬ ਕਿੱਥੋਂ ਇਹੋ ਜਿਹਿਆਂ ਨੂੰ ਨਿਹਚਾ ਦਿੰਦਾ ਫਿਰ, ਜਦੋਂ ਨਿਹਚਾ ਨਾਲ ਤਾਂ ਕਰਦੇ ਨਹੀਂ। ਨਿਹਚਾ ਤਾਂ ਕਹਿੰਦੇ ਜੇ ਰੱਖੋ ਤੁਸੀਂ, ਤੁਹਾਨੂੰ ਕੱਖ ਵੀ ਦੇ ਦਿੰਦਾ ਸਭ ਕੁਛ। ਅੱਕ ਚੋਂ ਕਿਹੜੀ ਮੁਰਾਦ ਮਿਲਣੀ ਤੀ? ਨਿਹਚਾ ਨੂੰ ਮਿਲਿਆ ਸਾਰਾ ਕੁਛ। ਕਿਉਂ ਉਹ ਪਰਮਾਤਮਾ ਦੇਖਦਾ ਤੀ ਉੱਪਰ ਵਾਲਾ ਵੀ ਬੁੜੀ ਦੀ ਸ਼ਰਧਾ ਬਹੁਤ ਹੈ, ਉਹਨੇ ਸਾਰਾ ਹੀ ਕੁਛ ਬਣਾਤਾ। ਕਿਉਂ ਉਹ ਤਾਂ ਆਪਦਾ ਮਨ ਚਿੱਤ ਸਾਰਾ ਉੱਥੇ ਲਾਉਂਦੀ ਤੀ ਜਾ ਕੇ 4 ਵਜੇ। ਬਿੰਦ ਝੱਟ ਬੈਠਦੀ, ਪਿਆਰ ਨਾਲ ਬਹਿ ਕੇ ਮੰਗ ਕਰਦੀ ਵੀ ਦਾਤਾ, ਹੇ ਅੱਕ ਦੇਵਤਾ, ਮੇਰੇ ਪੁੱਤ ਨੂੰ ਸਾਕ ਹੋ ਜੇ, ਹੋਰ ਉਹ ਕੁਛ ਨਹੀਂ ਤੀ ਮੰਗਦੀ। ਉਹਨਾਂ ਨੇ ਭਾਈ ਚਾਰਾਂ ਨੇ ਆਹ ਮੰਗਾਂ ਮੰਗੀਆਂ। ਹੁਣ ਅੱਕ ਦੇਵਤਾ ਕਿਹਨੂੰ ਕਿਹਨੂੰ ਦੇ ਦੇਵੇ? ਉਹ ਬੁੜੀ ਨੂੰ ਲੱਗ ਗਿਆ ਪਤਾ। ਉਹ ਕਹਿੰਦੀ, ਵੇ ਕਿਉਂ ਤੁਸੀਂ ਠੇਬੇ ਖਾਂਦੇ ਫਿਰਦੇ ਹੋ? ਕਿਉਂ ਠੇਡੇ ਮਾਰਦੇ ਹੋ ਹਰੇਕ ਦੇ? ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਤੁਸੀਂ ਬੁਰਛਿਆਂ ਵਰਗੇ ਚਾਰ ਹੋ ਤੁਸੀਂ। ਮੈਂ ਤਾਂ ਕਹਿੰਦੀ ਉਸੇ ਅੱਕ ਤੋਂ ਕੀ ਕੁਛ ਲਿਆਈ, ਤੁਸੀਂ ਕਹਿੰਦੀ ਉਸੇ ਅੱਕ ਦੇ ਕੀ ਕਰਦੇ ਹੋ ਜਾ ਕੇ? ਕਹਿੰਦੀ ਤੁਹਾਨੂੰ ਕੀ ਸੁਆਹ ਦੇਊਗਾ ਉਹ? ਭਾਈ ਚਾਰੇ ਨਿੰਮੋ ਝੂਣੇ ਹੋ ਕੇ ਬਹਿ ਗਏ। ਕਹਿੰਦੀ, ਤੁਸੀਂ ਤਾਂ ਪਾਪੀ ਬੰਦੇ ਹੋ, ਤੁਸੀਂ ਤਾਂ ਬੁਰਾ ਤਕਾਇਆ ਤੀ ਮੈਨੂੰ ਵੀ। ਕਹਿੰਦੀ, ਤੁਸੀਂ ਟਿੱਚਰ ਕਰੀ ਵੀ ਅੱਕ ਲਵੇ ਜਾ, ਮੈਨੂੰ ਤਾਂ ਦੇਖ ਲਓ। ਕਹਿੰਦੀ, ਫਿਰ ਅੱਕ ਨੇ ਕੀ ਕੁਛ ਦੇਤਾ, ਮੈਂ ਤਾਂ ਨਿਹਚਾ ਨਾਲ ਜਾਂਦੀ ਤੀ। ਸੋ ਇਹ ਗੱਲ ਹੈ ਜੀ, ਜੇ ਨਿਹਚਾ ਰੱਖੀਏ ਤਾਂ ਸਾਰਾ ਕੁਛ ਹੀ ਬਣ ਜਾਂਦਾ। ਕਹਿੰਦੇ ਕੱਖ ਤੋਂ ਲੱਖ ਬਣ ਜਾਂਦਾ ਜੇ ਆਪਾਂ ਨਿਹਚਾ ਰੱਖੀਏ। ਸੋ ਇੰਨੀ ਕੁ ਬਾਤ ਹੈ ਜੀ, ਧੰਨਵਾਦ।